ਗੁਰੂ ਜੀ ਕੀ ਫਤਿਹ ਆਪਣੇ ਦਰਮਿਆਨ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਬੜਿੰਗ ਪ੍ਰੈਜ਼ੀਡੈਂਟ ਪੰਜਾਬ ਪ੍ਰਦੇਸ਼ ਕਾਂਗਰਸ ਵਿਰਾਜਮਾਨ ਨੇ ਮੇਰੇ ਸੱਜੇ ਪਾਸੇ ਮੇਰੇ ਬਹੁਤ ਹੀ ਅਤੀ ਸਤਿਕਾਰਯੋਗ ਬੀਬੀ ਰਜਿੰਦਰ ਕੌਰ ਜੀ ਪਠੱਲ ਫਾਰਮਰ ਚੀਫ ਮਿਨਿਸਟਰ ਪੰਜਾਬ ਉਹ ਵਿਰਾਜਮਾਨ ਨੇ ਜਿਨ੍ਹਾਂ ਨੇ ਦਰਸਤ فرمایا ਕਿ ਮੈਨੂੰ ਕਾਂਗਰਸ ਵਿੱਚ 1997 ਵਿੱਚ ਜਦੋਂ ਪਹਿਲੀ ਵਾਰ ਟਿਕਟ ਮਿਲੀ ਆ ਉਹ ਇਹਨਾਂ ਦੀ ਬਦੌਲਤ ਮਿਲੀ ਆ ਔਰ ਸ਼ਾਇਦ ਮੈਂ ਜ਼ਿੰਦਗੀ 'ਚ ਕਈ ਵਾਰ ਇਹਨਾਂ ਦਾ ਸਾਥ ਨਹੀਂ ਦੇ ਸਕਿਆ ਮੈਂ ਜਦੋਂ ਉਸ ਵਕਤ ਇਹਨਾਂ ਦਾ ਤੇ ਥੋੜਾ ਅਮਰਿੰਦਰ ਸਿੰਘ ਦਾ ਝਗੜਾ ਪਿਆ ਮੈਂ ਉਹਨਾਂ ਦੇ ਨਾਲ ਰਿਹਾ ਹਾਂ ਜ਼ਿੰਦਗੀ ਚ ਲੇਕਿਨ ਉਹਨਾਂ ਨੇ ਮੇਰੇ ਹੱਥ ਸੇ ਜਿਹੜਾ ਮੇਰਾ ਪੋਲਿਟਿਕਲ ਕੈਰੀਅਰ ਸੀਗਾ ਉਹਨਾਂ ਨੇ ਉਹ ਮਦਦ ਨਹੀਂ ਕੀਤੀ ਜਿਹੜੀ ਮੇਰੀ ਬੀਬੀ ਰਜਿੰਦਰ ਕੌਰ ਪੱਠਲ ਨੇ ਅੱਜ ਤੱਕ ਇਹਨਾਂ ਨੇ ਮੇਰਾ ਸਾਥ ਨਹੀਂ ਛੱਡਿਆ ਪਾਵਾਂ ਮੈਂ ਇਹਨਾਂ ਦੇ ਕਈ ਵਾਰ ਫਰਜ਼ ਕਰੋ ਕੋਈ ਗੱਲ ਮੈਂ ਮਾੜੀ-ਮੋਟੀ ਇਹਨਾਂ ਦੇ ਉਲਟਰੀ ਬੋਲਿਆ ਲੇਕਿਨ ਇਹਨਾਂ ਦਾ ਹੀਆਂ ਬਹੁਤ ਵੱਡਾ ਵਾ ਦਿਲ ਬਹੁਤ ਵੱਡਾ ਇੱਕ ਵਾਰ ਜ਼ੋਰਦਾਰ ਤਾੜੀਆਂ ਪਹਿਲਾਂ ਇਹਨਾਂ ਵਾਸਤੇ ਮੇਰਾ ਛੋਟਾ ਵੀਰ ਬੱਚਾ ਸਮਾਨੀ ਹੈ ਮੇਰਾ ਬੇਟਾ ਪਿੱਛੇ ਖੜਾ ਮਹਿਤਾਬ ਖੇਰਾ ਮੈਨੂੰ ਦਲਵੀਰ ਗੋਲਡੀ ਉਦਾਂ ਦਾ ਲੱਗਦਾ ਵਾ ਔਰ ਇਹਦੇ ਬਾਰੇ ਮੈਂ ਇਹ ਕਹੂੰਗਾ ਕਿ ਮੈਂ ਇਹਨੂੰ ਦਲਵੀਰ ਵਿੱਚ ਮੈਂ ਖੇਰਾ ਦੇਖ ਰਿਹਾ ਮੈਂ ਤੁਹਾਨੂੰ ਦੱਸਦਾ ਬਿਲਕੁਲ ਇਸੇ ਤਰੀਕੇ ਨਾਲ ਮੈਂ ਸਿਮਰਤ ਨੂੰ ਪੁੱਛ ਰਿਹਾ ਸੀਗਾ ਇਹਨਾਂ ਦੀ ਏਜ ਕਿੰਨੀ ਕਹਿੰਦੀ 41 ਮੈਨੂੰ ਯਾਦ ਹੈ 1997 ਵਿੱਚ ਮੈਂ ਪਹਿਲੀ ਵਾਰ ਇਲੈਕਸ਼ਨ ਲੜਿਆ ਤੇ 28000 ਵੋਟ ਤੇ ਮੈਂ ਹਾਰਿਆ ਉਹਨੂੰ ਕਹਿੰਦੇ ਨੇ ਅੰਗਰੇਜ਼ੀ ਚ ਬੈਕ ਬ੍ਰੇਕਿੰਗ ਡੀਫੀਟ ਲੱਕ ਤੋੜਵੀਂ ਹਾਰ ਸੀਗੀ ਪਰ ਮੇਰੇ ਪਿਤਾ ਜੀ ਉਦੋਂ ਜੀਵੇ ਸੀਗੇ ਸਰਦਾਰ ਸੁਖਵਿੰਦਰ ਸਿੰਘ ਤੇ ਉਸ ਵਕਤ ਮੈਨੂੰ 25000 ਵੋਟ ਪਈ ਤੇ ਮੈਂ ਬੜਾ ਡਿਮੋਰਲਾਈਜ਼ ਹੋ ਗਿਆ ਸੀ ਜਦ ਤੱਕ ਭਰਾ ਗਿਆ ਕਿ ਕੀ ਹੋਊਗਾ ਜ਼ਿੰਦਗੀ ਚ ਇਹ ਤਾਂ ਹਨੇਰਾ ਜਿਹਾ ਜੱਜਿਆ ਸੀਗਾ ਉਮਰ ਮੇਰੀ ਸੀਗੀ ਉਦੋਂ ਤਕਰੀਬਨ 32 ਸਾਲ ਦੀ ਸੀ ਤੇ ਮੇਰੇ ਪਿਤਾ ਜੀ ਨੇ ਸ਼ਾਮ ਨੂੰ ਮੈਨੂੰ ਬੁਲਾਇਆ ਬਿਠਾਇਆ ਨਾਲ ਕਹਿੰਦੇ ਬੇਟੇ ਘਬਰਾਉਣਾ ਨਹੀਂਗਾ ਤੂੰ ਇਹ ਮਤ ਸੋਚ ਕੇ 28000 ਵੋਟ ਤੇ ਹਾਰਿਆ ਤੂੰ ਇਹ ਸੋਚ ਕੇ ਤੈਨੂੰ 25000 ਆਦਮੀ ਨੇ ਨਾਲ ਤੈਨੂੰ ਵੋਟ ਪਾਈ ਆ ਉਹਨਾਂ ਦਾ ਹਮਦਰਦ ਬਣ ਕੇ ਪਹਿਲਾਂ ਅੱਗੇ ਕਦਮ ਪੁੱਟਣਾ ਮਰਦ ਇਹ ਮੇਰੇ ਲਈ ਨਸੀਹਤ ਸੀਗੀ ਔਰ ਇਸੇ ਤਰ੍ਹਾਂ ਹੀ ਮੈਂ ਗੋਲਡੀ ਨੂੰ ਇਹ ਕਹਿਣਾ ਚਾਹੁੰਦਾ ਕਿ ਜਿੱਦਾਂ ਇਹ ਜਜ਼ਬਾਤੀ ਹੈ ਨਾ ਮੈਂ ਵੀ ਜਜ਼ਬਾਤੀ ਹਾਂ ਹੁਣ ਜਜ਼ਬਾਤੀਆਂ ਦਾ ਸਫ਼ਰ ਥੋੜਾ ਲੰਮਾ ਹੋਣਾ ਵਾ ਇਹ ਧਿਆਨ ਨਾਲ ਚੱਲਣਾ ਪੈਣਾ ਵਾ ਜੇ ਤਾਂ ਆਪਾਂ ਦਿਮਾਗ ਨਾਲ ਚੱਲਾਂਗੇ ਸ਼ਾਰਟਕਟ ਬਹੁਤ ਨੇ ਪੈਸੇ ਕਮਾਉਣੇ ਨੇ ਮਨਿਸਟਰ ਬਣਨਾ ਵਾ ਰੁਤਬੇ ਲੈਣੇ ਨੇ ਉਹ ਉਹ ਬਹੁਤਾ ਔਖਾ ਕੰਮ ਨਹੀਂ ਗਾ ਖੁਸ਼ਾਮਦ ਕਰੋ ਮੈਂ ਬਹੁਤ ਚੰਗੇ ਚੰਗੇ ਲੀਡਰ ਬੈਠੇ ਦੇਖੇ ਨੇ ਜਿਹੜਾ ਜਿਨ੍ਹਾਂ ਦੇ ਜਿਨ੍ਹਾਂ ਦੀ ਆਪਣੀ ਉਮਰ ਜ਼ਿਆਦਾ ਛੋਟੀ ਵਾਲੇ ਤੇ ਜਾ ਕੇ ਗੋਡੀ ਹੱਥ ਲਾਉਂਦੇ ਲੰਮੇ ਪੈਂਦੇ ਦੇਖੇ ਹੋਏ ਨੇ ਲੇਕਿਨ ਉਹਦੇ ਚ ਤੁਹਾਡੀ ਸੈਲਫ ਰਿਸਪੈਕਟ ਗਵਾਚ ਜਾਂਦੀ ਆ ਤੁਸੀਂ ਆਪਣੇ ਆਪ ਦੇ ਅੰਦਰ ਸ਼ਰਮਿੰਦੇ ਰਹਿੰਨੇ ਹੋ ਸੋ ਆ ਜਿਹੜਾ ਮੇਰਾ ਹੁਣ ਹੈ 8ਵੀਂ ਇਲੈਕਸ਼ਨ ਹੈ ਮੇਰੀ ਤੇ 8ਵੀਂ ਇਲੈਕਸ਼ਨ ਆਲਮੋਸਟ 10 ਦਾ ਹੱਕਿਆਂ ਦੇ ਵਿੱਚ ਸਫਰ ਬਹੁਤ ਲੰਬਾ ਸੀਗਾ 17 ਪਰਚੇ ਦਰਜ ਹੋਏ ਮੇਰੇ ਜਿਹੜਾ ਆ ਇਹਨਾਂ ਨੇ 5 ਤਾਂ ਇਹਨਾਂ ਨੇ ਕੀਤੇ 12 ਪਹਿਲਾਂ ਹੋਏ ਸੀਗੇ ਲੇਕਿਨ ਲੜਦੇ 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 ਇਹ ਹੋਇਆ ਕਿ ਮੇਰੀ ਜ਼ਿੰਦਗੀ ਚ ਮੇਰੇ ਦੁਨੀਆ ਪਾਰ ਚ ਬੈਠੇ ਪੰਜਾਬੀਆਂ ਨੇ ਮੇਰਾ ਸਤਕਾਰ ਬਹੁਤ ਕੀਤਾ ਮੇਰੇ ਕੋਲ ਦੌਲਤ ਹੈ ਨਹੀਂ ਕੀ ਪ੍ਰਧਾਨ ਜੀ ਮੈਨੂੰ ਪੁੱਛ ਰਹੇ ਸੀ ਕਿ ਤੁਹਾਨੂੰ ਪਾਰਟੀ ਮਦਦ ਕਰੇ ਨਾ ਕਰੇ ਮੈਂ ਕਿਹਾ ਜੀ ਮੇਰੇ ਕੋਲ ਕੋਈ ਪੈਸਾ ਨਹੀਂਗਾ ਅੱਜ ਮੈਂ ਤੁਹਾਡੇ ਅੰਦਰ ਖੜਾ ਹਾਂ ਆਫ ਕੋਰਸ ਜਿੰਨਾ ਵਾਹਿਗੁਰੂ ਨੇ ਦਿੱਤਾ ਚੰਗੀ ਜ਼ਿੰਦਗੀ ਜੀਣ ਵਾਸਤੇ ਲੇਕਿਨ ਉਡਾਣ ਵਾਸਤੇ ਨਹੀਂਗਾ ਪਰ ਇੱਜ਼ਤ ਬਹੁਤ ਹੈ ਔਰ ਮੈਂ ਜਦੋਂ ਪਲਾਥ ਇਲੈਕਸ਼ਨਾਂ ਲੜੀਆਂ ਜਿੰਨੀਆਂ ਬੀਬੀ ਜਗੀਰਕੌਰ ਕੋਈ ਛੋਟੀ ਮੋਟੀ ਕੈਂਡੀਡੇਟ ਨਹੀਂ ਆ ਉਹਨਾਂ ਦਾ ਆਪਣਾ ਇੱਕ ਗੁਰਦੁਆਰਾ ਸਾਹਿਬ ਹੈ ਪ੍ਰਾਈਵੇਟ ਉਹਨਾਂ ਨੇ ਆਪਣੀ ਗੋਲ ਲੱਕਿਆ ਉਹਨਾਂ ਨੂੰ ਲੱਖਾਂ ਰੁਪਏ ਇੱਕ ਚੜਾਵਾ ਚੜਦਾ ਰਿਹਾ ਉਦੋਂ ਹੁਣ ਤਾਂ ਚਲੋ ਟਟਿਆ ਹੋਊਗਾ ਲੇਕਿਨ ਮੈਂ ਉਹਨਾਂ ਨਾਲ ਲੜਿਆ ਕਿਹਨਾਂ ਨੇ ਇਲੈਕਸ਼ਨ ਲੜੀ ਆ ਤੁਹਾਡੇ ਵਰਗੇ ਸਤਕਾਰਯੋਗ ਵਰਕਰਾਂ ਨੇ ਇਲੈਕਸ਼ਨ ਲੜੀ ਮੇਰੀ ਮੈਂ ਆਪਣੀ ਇਲੈਕਸ਼ਨ ਕਦੀ ਨਹੀਂ ਲੜੀ ਹੇਤੀ ਸੋ ਇਸ ਕਰਕੇ ਇਹ ਮੇਰੀ ਕਮਾਈ ਆ ਔਰ ਮੈਂ ਆਪਣੇ ਆਪ ਨੂੰ ਇਹਦੇ 'ਚ ਦੇਖ ਰਿਹਾ ਵਾਂ ਤੇ ਮੈਂ ਤੁਹਾਨੂੰ ਅੱਜ ਇਹ ਕਹਿ ਕੇ ਚੱਲਿਆ ਕਿ ਜੇ ਵਾਹਿਗੁਰੂ ਨੇ ਸਭ ਸੁੱਖ ਰੱਖਿਆ ਤੇ ਪ੍ਰਧਾਨ ਜੀ ਬੈਠੇ ਨੇ 2027 'ਚ ਆਪਣੀ ਗਵਰਨਮੈਂਟ ਬਣੂਗੀ ਇਹਦੇ ਝੰਡੀ ਲਾ ਕੇ ਜਾਵਾਂਗੇ ਥੋ ਮੇਰਾ ਵਾਅਦਾ ਤੁਹਾਡੇ ਨਾਲ ਮੇਰੇ ਲੱਗੇ ਨਾ ਲੱਗੇ ਮੇਰੇ ਲੱਗੇ ਨਾ ਲੱ ਮੇਰੇ ਲੱਗੇ ਨਾ ਲੱਗੇ ਕਿਉਂਕਿ ਇਹ ਡਿਸਰਵਿੰਗ ਹੈ ਇਹ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਆ ਐਜੂਕੇਟਿਡ ਆ ਕਿੰਨੇ ਬੰਦੇ ਨੇ ਪੋਲਿਟਿਕਸ ਵਿੱਚ ਮੈਨੂੰ ਦੱਸੋ ਜਿਹੜੇ ਪੜੇ ਲਿਖੇ ਨੌਜਵਾਨ ਨੇ ਇਸ ਕਰਕੇ ਇਹ ਮੇਰੇ ਪਰਿਵਾਰ ਵਾਂਗੂ ਮੈਨੂੰ ਆਪਣੇ ਬੱਚਿਆਂ ਵਾਂਗੂ ਨਾਲ ਰੱਖਣਾ ਵਾ ਔਰ ਜਿਹੜੀ ਸਾਡੀ ਸਿਮਰਤ ਨੇ ਕਿਹਾ ਕਿ ਮੈਂ ਇਮਾਨਦਾਰੀ ਮੈਨੂੰ ਮੈਨੂੰ ਪੂਰਨ ਭਰੋਸਾ ਮੈਂ ਮੈਂ ਸਭ ਬੰਦਿਆਂ ਦੇ ਯਕੀਨ ਕਰਦਾ ਅਨਲੈਸ ਕੋਈ ਆਦਮੀ ਤੁਹਾਡੇ ਨਾਲ ਧੋਖਾ ਕਰੇ ਉਦੋਂ ਤੱਕ ਮੈਂ ਯਕੀਨ ਹੀ ਨਹੀਂ ਕਰੀ ਜਾਣਾ ਸਭ ਦੇ ਉੱਤੇ ਮੇਰੇ ਲੱਗੇ ਬੈਠੇ ਨੇ ਸੁਰਿੰਦਰਪਾਲ ਸਿੰਘ ਜੀ ਸਿਭਿਆ ਸਾਡੇ ਇਹ ਮੇਰੇ ਨਾਲ ਬੈਂਚ ਤੇ ਇਕੱਠੇ ਸੀ ਸੀ ਜਦੋਂ 2007 ਪਹਿਲੀ ਵਾਰੀ ਐਮ.ਐਲ.ਏ ਬਣੇ ਆ ਇਹ ਮੇਰੇ ਉਸੇ ਬੈਂਚ ਦੇ ਉੱਤੇ ਸੀਗੇ ਮੇਰੇ ਕੁਲੀਕ ਬੈਂਚ ਕੁਲੀਕ ਸੀਗੇ ਵਿਧਾਨ ਸਭਾ ਦੇ ਵਿੱਚ ਬਹੁਤ ਅੱਛੇ ਨੇ ਔਰ ਇਸੇ ਤਰ੍ਹਾਂ ਹੀ ਜਸਵਿੰਦਰ ਧਮਾਨ ਇਹ ਸੁਨਾਮ ਤੋਂ ਵੱਡੇ ਧਮਾਨ ਸਾਹਿਬ ਦੇ ਪੁੱਤਰ ਜਿਹੜੇ ਇਲੈਕਸ਼ਨ ਲੜੇ ਆ ਦੇਖੋ ਇੱਥੇ ਪਿੱਛੇ ਇਹ ਜਗਦੇਵ ਸਿੰਘ ਕਮਲੂ ਨੇ ਬਹੁਤ ਸਾਦਾ ਕਿਸਾਨ ਬਹੁਤ ਅੱਛਾ ਨੇਕ ਆਦਮੀ ਆਮ ਆਦਮੀ ਪਾਰਟੀ ਦੇ ਮੋੜਾ ਤੋਂ ਇਹਨਾਂ ਨੂੰ ਐਮ.ਐਲ.ਏ ਬਣਾਇਆ ਜਦੋਂ ਸਾਡਾ ਝਗੜਾ ਪਿਆ ਤੇ ਜਦੋਂ ਮੈਨੂੰ ਟਵਿੱਟਰ ਤੇ ਕੇਜਰੀਵਾਲ ਨੇ ਹਟਾਇਆ ਜਦੋਂ 9 10 ਸਿਮ ਇਹਨਾਂ ਨੇ ਨਿਕਲੇ ਇਹ ਮੇਰੇ ਨਾਲ ਹੀ ਰਹਿ ਕੇ ਕਹਿੰਦਾ ਇਹਨਾਂ ਵਾਸਤੇ ਵੀ ਮਾਰੋ ਕਿੱਦਾਂ ਦੇ ਬੰਦੇ ਨੇ ਇਹ ਮਿਨਿਸਟਰ ਇਹ ਮਿਨਿਸਟਰ ਹੋ ਸਕਦਾ ਸੀ ਅੱਜ ਪਰ ਇਹਨੂੰ ਅੱਜ ਤੱਕ ਪਛਤਾਵਾ ਨਹੀਂਗਾ ਕਿ ਕੋਈ ਗੱਲ ਨਹੀਂ ਗਈ ਅਸੀਂ ਤੁਹਾਡੇ ਨਾਲ ਸਾਥ ਦਿੱਤਾ ਤੁਹਾਡੇ ਨਾਲ ਹੀ ਰਹਿਣਾ ਜ਼ਿੰਦਗੀ ਦੇ ਵਿੱਚ ਸੱਤ ਮੇਰੇ ਨਾਲ ਨਹੀਂ ਸੱਚ ਦੇ ਨਾਲ ਰਹਿਣਾ ਔਰ ਇਸੇ ਤਰ੍ਹਾਂ ਹੀ ਮੇਰੇ ਸੱਜੇ ਪਾਸੇ ਸਾਡੀ ਭੈਣ ਬੈਠੀ ਆ ਰਾਹੁਲ ਜੀ ਮੇਰੇ ਬੈਠੇ ਨੇ ਸਾਡੀਆਂ ਭੈਣ ਕੈਪਟਨ ਸੰਦੀਪ ਸੰਧੂ ਇੱਕ ਕੀ ਕਹਿੰਦੇ ਹੁੰਦੇ ਆ ਕਿ ਇੱਕ ਅੱਛਾ ਪਲੈਨਰ ਇੱਕ ਪਾਰਟੀ ਨੂੰ ਚਲਾਉਣ ਵਾਲਾ ਇੱਕ ਅੱਛਾ ਉਹ ਆਰਗੇਨਾਈਜ਼ਰ ਸੋ ਇਸ ਕਰਕੇ ਇਹ ਸਾਰੀ ਜਿਹੜੀ ਸਾਡੀ ਟੀਮ ਹੁਣ ਬਣੀ ਹੈਗੀ ਆ ਮੈਨੂੰ ਪੂਰਨ ਆਸ ਹੈ ਕਿ ਆਪਾਂ ਸਾਰੇ ਵਾਹਿਗੁਰੂ ਦੀ ਕਿਰਪਾ ਨਾਲ ਉਹਦੀ ਸਦਕਾ ਹੋਣਾ ਸਭ ਕੁਝ ਇੱਕ ਆਦਮੀ ਕੁਛ ਨਹੀਂ ਕਰ ਮੈਂ ਤੁਹਾਨੂੰ ਦੱਸ ਦਿੰਨਾ ਪਾਵਾਂ ਖੈਰਾ ਕਿੱਡਾ ਹੀ ਬੁਲਾਰਾ ਹੋਵੇ ਪਾਵਾਂ ਖੈਰਾ ਕਿੱਡਾ ਹੀ ਤਗੜਾ ਹੋਵੇ ਪਾਵਾਂ ਖੈਰੇ ਤੇ ਪਰਚੇ ਦਰਜ ਹੋ ਗਏ ਉਹ ਜੇਲ੍ਹ ਗਿਆ ਪਰ ਜਦ ਤੱਕ ਤੁਸੀਂ ਨਾਲ ਨਹੀਂ ਹੈਗੇ ਮੇਰੇ ਜਦ ਤੱਕ ਤੁਹਾਡੇ ਇਕੱਲੇ ਇਕੱਲੇ ਭੈਣ ਭਰਾ ਬਜ਼ੁਰਗ ਨੌਜਵਾਨ ਦੀ ਸਪੋਰਟ ਨਹੀਂ ਮੈਨੂੰ ਮੈਂ ਕੁਝ ਨਹੀਂ ਕਰ ਸਕਦਾ ਪਰ ਮੈਂ ਤੁਹਾਨੂੰ ਕਹਿ ਸਕਦਾ ਕਿ ਅਗਰ ਮੈਂ ਅੱਜ ਸੰਗਰੂਰ ਆਇਆ ਹਾਂ ਮੈਂ ਗੋਲਡੀ ਨੂੰ ਅੰਦਰ ਵੀ ਕਿਹਾ ਸੀਗਾ ਮੈਂ ਤੁਹਾਡੇ ਨਾਲ ਮੈਂ ਕਦੀ ਕੋਈ ਲੁਕੋਈ ਨਹੀਂ ਗੱਲ ਮੈਂ ਸੰਗਰੂਰ ਲੋਕ ਸਭਾ ਦੀ ਕੋਈ ਟਿਕਟ ਨਹੀਂ ਮੰਗੀ ਨਾ ਮੈਂ ਕਿਤੇ ਐਪਲੀਕੇਸ਼ਨ ਦਿੱਤੀ ਨਾ ਮੈਂ ਕੋਈ ਪੈਸੇ ਜਮ੍ਹਾਂ ਕਰਾਏ ਲੇਕਿਨ ਪਾਰਟੀ ਨੇ ਔਰ ਮੈਂ ਵੀ ਕਿਹਾ ਕਿ ਤੁਹਾਨੂੰ ਜੇ ਅਗਰ ਕੋਈ ਕੈਂਡੀਡੇਟ ਅੱਛਾ ਲੱਭਦਾ ਵਾ ਲੜਾਇਓ ਜ਼ਰੂਰ ਮੈਂ ਕੈਂਪੇਨ ਵੀ ਕਰਨ ਆਉਂਗਾ ਪੂਰੀ ਜ਼ੋਰ ਲਾਉਂਗਾ ਤੇ ਜੇ ਤੁਹਾਨੂੰ ਲੱਗਦਾ ਕਿ ਨਹੀਂ ਕੋਈ ਤੁਹਾਨੂੰ ਮੈਨੂੰ ਲੜਨਾ ਹੀ ਲੜਨਾ ਤੇ ਮੈਂ ਕਿਸੇ ਚੁਣੌਤੀ ਤੋਂ ਭੱਜਿਆ ਵੀ ਲਗਾ ਜ਼ਿੰਦਗੀ ਇਸ ਮੈਂ ਔਖੀ ਸੌਖੀ ਚੁਣੌਤੀ ਜੋ ਤੁਸੀਂ ਦਿਓਗੇ ਜਿੱਤ ਹਾਰ ਤਾਂ ਬਾਤ ਦੀ ਗੱਲ ਹੈ ਜੇ ਆਪਾਂ ਚੈਲੰਜ ਹੀ ਨਾ ਐਕਸੈਪਟ ਕੀਤਾ ਫਿਰ ਆਪਾਂ ਬੰਦੇ ਕਾਦੇ ਹੋਏ ਇਸ ਕਰਕੇ ਇਸ ਨਜ਼ਰੀਏ ਨਾਲ ਮੈਂ ਹੁਣ ਇਹ ਮੇਰੀ 250 ਕਿਲੋਮੀਟਰ ਦੂਰ ਪਲੱਤ ਤੋਂ ਇੱਥੇ ਆਉਣ ਦਾ ਇਹਦਾ ਸੰਕੇਤ ਪਤਾ ਕੀ ਇਹਦਾ ਮੈਸੇਜ ਕੀ ਨੌਜਵਾਨਾਂ ਨੂੰ ਕਹਿਣਾ ਚਾਹਣਾ ਦੁਨੀਆ ਪਰਚ ਬੈਠੇ ਨੌਜਵਾਨਾਂ ਨੂੰ ਕਹਿਣਾ ਚਾਹਣਾ ਕਿ ਜ਼ਿੰਦਗੀ ਦੇ ਵਿੱਚ ਇਮਾਨਦਾਰੀ ਤੇ ਚੰਗੇ ਕੰਮ ਕਰੋਗੇ ਤਾਨੂੰ ਪਾਰਟੀਆਂ ਆਪੇ ਚੱਕ ਕੇ ਲੈ ਕੇ ਜਾਣੀਆਂ ਉੱਥੇ ਆਪੇ ਔਰ ਇਹ ਸਤਵਾਂਈ ਹੈ ਇਲੈਕਸ਼ਨ ਮੈਂ ਕਦੀ ਟਿਕਟ ਮੰਗੀ ਨਹੀਂ ਲੇਗੀ ਹੰਕਾਰ ਨਾ ਸਮਝੋ ਕੋਈ ਵੀ ਬਿਲਕੁਲ ਮੈਂ ਕਦੀ ਵੀ ਜ਼ਿੰਦਗੀ ਚ ਆ ਜਿਹੜੀ ਲਿਸਟ ਆਈ ਹੈ ਚੌਥੇ ਮੈਂ ਆਪਣੇ ਪਿੰਡ ਰਾਮਗੜ੍ਹ ਸਾਡਾ ਜੱਦੀ ਪਿੰਡ ਮੈਂ ਉੱਥੇ ਬੈਠਾ ਸੀਗਾ ਮੈਨੂੰ ਲੋਕਾਂ ਨੇ ਲਿਸਟ ਭੇਜੀ ਕੇ ਤੁਹਾਡਾ ਨਾਮ ਸੰਗਰੂਰ ਦੇ ਉੱਤੋਂ ਆ ਗਿਆ ਹੈਗਾ ਸੋ ਇਹ ਤਾਂ ਹੋ ਗਿਆ ਮੇਰਾ ਸਿਸਟਮ ਤੇ ਜੋ ਮੈਂ ਜ਼ਿੰਦਗੀ ਚ ਕੀਤਾ ਕੰਮ ਹੁਣ ਆ ਗਈ ਆਪਣੀ ਚੋਣ ਮੈਨੂੰ ਪਤਾ ਹੈ ਇਹ ਬੜਾ ਇਹਨੂੰ ਹੌਟ ਸੀਟ ਕਹਿੰਦੇ ਨੇ ਮੁੱਖ ਮੰਤਰੀ ਦੀ ਜੀ ਕੋਈ ਕਹਿੰਦਾ ਰਾਜਧਾਨੀ ਆ ਜੀ ਕੋਈ ਕਹਿੰਦਾ ਜੀ ਇਹਨਾਂ ਦਾ ਬੋਕਰ ਦਾ ਗੜ੍ਹ ਆ ਜੀ ਇਹਨਾਂ ਦਾ ਕਿਲਾ ਜੀ ਹੁਣ ਮੈਂ ਭਗਵੰਤ ਨੂੰ ਇਹ ਕਹਿਣਾ ਚਾਹੁੰਨਾ ਮੇਰੀ ਲੜਾਈ ਦੋ ਸ਼ਕਤੀਆਂ ਨਾਲ ਆ ਪਹਿਲਾਂ ਉਹ ਐਕਸਪਲੇਨ ਕਰ ਦੇਣਾ ਪਹਿਲੀ ਸਭ ਤੋਂ ਜਿਹੜੀ ਕਿਉਂਕਿ ਪਾਰਲੀਮੈਂਟ ਦੀ ਇਲੈਕਸ਼ਨ ਆ ਪਹਿਲੀ ਲੜਾਈ ਆਪਣੀ ਹੀਗੀ ਆ ਬੀਜੇਪੀ ਦੇ ਨਾਲ ਇਸ ਕਰਕੇ ਆ ਕਿਉਂਕਿ ਉਹ ਦੇਸ਼ ਨੂੰ ਇਸ ਤਰ੍ਹਾਂ ਗਲਛਰੇ ਨੇ ਇਸ ਤਰ੍ਹਾਂ ਨਾਲ ਕੱਲੇ-ਕੱਲੇ ਨੂੰ ਟਾਰਗੇਟ ਕਰ ਰਹੇ ਨੇ ਮੈਨੂੰ ਵੀ ਈਡੀ ਨੇ ਅਰੈਸਟ ਕੀਤਾ ਸੀਗਾ ਪਟਿਆਲੇ ਜੇਲ੍ਹ ਚ ਰੱਖਿਆ ਉਹਨਾਂ ਉਹਨਾਂ ਦਾ ਮਕਸਦ ਹੈਗਾ ਕਿ ਇਸ ਦੇਸ਼ ਨੂੰ ਬਿਲਕੁਲ ਆਪੋਜੀਸ਼ਨ ਮੁਕਤ ਕਰ ਦੇਣਾ ਟੋਟਲੀ ਕੋਈ ਇਕੱਲਾ ਕਾਂਗਰਸ ਮੁਕਤ ਕਰਨਾ ਨਹੀਂਗਾ ਕੋਈ ਆਵਾਜ਼ ਨਾ ਉਠੇ ਮਾੜਾ ਜਿਹਾ ਕੋਈ ਟਵੀਟ ਵੀ ਕਰਦਾ ਸੋਸ਼ਲ ਮੀਡੀਆ 'ਤੇ ਕਰਦਾ ਚੱਕ ਇਹਨੂੰ ਠੋਕੋ ਚੱਕੋ ਇਹਨੂੰ ਜੇਲ੍ਹ ਵਿੱਚ ਛੱਟੋ ਇਹਦਾ ਮਤਲਬ ਹੈ ਕਿ ਜੇ 2024 ਵਿੱਚ ਭਾਜਪਾ ਇਲੈਕਸ਼ਨ ਜਿੱਤਦੀ ਆ ਤਾਂ ਇਹਦੇ 'ਚ ਸੰਵਿਧਾਨ ਬਦਲਿਆ ਜਾਵੇਗਾ ਜਿਸ ਤਰ੍ਹਾਂ ਰਸ਼ੀਆ ਦੇ ਪ੍ਰੈਜ਼ੀਡੈਂਟ ਨੇ ਪਿਊਟਰਨ ਨੇ ਤਾਂ ਜ਼ਿੰਦਗੀ ਆਪਣੇ ਆਪ ਨੂੰ ਰਾਸ਼ਟਰਪਤੀ ਦਾ ਜਿਗਾਰਡ ਬਣਾ ਲਿਆ ਇੰਦਾ ਤਾਂ ਜ਼ਿੰਦਗੀ ਇੱਥੇ ਜਿਗਾੜ ਬਣਾਇਆ ਜਾਵੇਗਾ ਕਟਗਿੰਟੀਆਂ ਵਾਸਤੇ ਬਹੁਤ ਵੱਡੇ ਖਤਰੇ ਦੀ ਘੰਟੀ ਆ ਯੂਨੀਫਾਰਮ ਸਿਵਲ ਕੋਡ ਤੁਹਾਡੇ ਸਾਰੇ ਧਾਰਮਿਕ ਰੀਤੀ ਰਿਵਾਜ ਸਭ ਉਡਾ ਦੇਣਗੇ ਉਹ ਟੋਟਲੀ ਚਾਹੇ ਮੁਸਲਮਾਨ ਨੇ ਚਾਹੇ ਸਿੱਖ ਨੇ ਤੇ ਚਾਹੇ ਜੈਨੀ ਤੇ ਚਾਹੇ ਬੋਧੀ ਤੇ ਚਾਹੇ ਗਲਤ ਸਭ ਉਡਾ ਦੇਣਗੇ ਬਿਲਕੁਲ ਉਹਨਾਂ ਨੇ ਯੂਨੀਫਾਰਮ ਸਿਵਲ ਕੋਡ ਦਾ ਬਿੱਲ ਉੱਤਰਾਖੰਡ ਦੇ ਵਿੱਚ ਆਲਰੇਡੀ ਇੰਟਰੋਡਿਊਸ ਕਰ ਦਿੱਤਾ ਵਾ ਵਿਧਾਨ ਸਭਾ ਦੇ ਵਿੱਚ ਤੇ ਉਹਨਾਂ ਨੇ ਤੁਹਾਨੂੰ ਇੱਕ ਟ੍ਰੇਲਰ ਦਿਖਾਇਆ ਵਾ ਕਟਗਿੰਟੀਆਂ ਦੇ ਸੂਬੇ ਤੋੜ ਦਿੱਤੇ ਆ ਸਾਡੇ ਅਕਾਲੀ ਜਿਹੜੇ ਕਹਿੰਦੇ ਸੁਖਬੀਰ ਹੁਣੀ ਅਸੀਂ ਵਾਅਦਾ ਅਧਿਕਾਰਾਂ ਦੇ ਮੁੱਦੇ 'ਇੱਥੇ ਸੀ ਤੁਸੀਂ ਬੈਠੇ ਉਹ ਦਿਨ ਜਦੋਂ ਜੰਮੂ ਕਸ਼ਮੀਰ ਦੇ ਦੋ ਟੋਟੇ ਕਿਤੇ ਨੇ ਇੱਕ ਚੰਗੀ ਪਲੀ ਸਟੇਟ ਨੂੰ ਤੋੜ ਕੇ ਤੁਸੀਂ ਕਹਿੰਦੇ ਵਾਅਦਾ ਅਧਿਕਾਰ ਉਹ ਕਹਿੰਦੇ ਆ ਚੱਕੋ ਤੁਹਾਡੀਆਂ ਅਸੀਂ ਸਟੇਟ ਨੂੰ ਤੋੜ ਦਿੱਤੇ ਇਹਨਾਂ ਬੂਟਾ ਉਧਰਲੇ ਪਾਸੇ ਪਾਈਆਂ ਨੇ ਔਰ ਇਸ ਤੋਂ ਅਗੇ ਜੋ ਸਾਡੇ ਕਿਸਾਨਾਂ ਨਾਲ ਹੋ ਰਿਹਾ ਦੁਰਵਿਹਾਰ ਜਿਹੜੇ ਕਿਸਾਨ ਇਸ ਦੇਸ਼ ਦੇ ਅਨਾਂਲ ਉੱਤਰਾਖੰਡ ਉੱਤਰ ਪ੍ਰਦੇਸ਼ ਹਰਿਆਣਾ ਸਭ ਕਿਸਾਨਾਂ ਦੀ ਜ਼ਿੰਮੇਵਾਰੀ ਆ ਕਿ ਭਾਜਪੀ ਨੂੰ ਰੋਕਣਾ ਪੈਣਾ ਆਪਾਂ ਨੂੰ 2024 ਦੇ ਵਿੱਚ ਵਰਨਾ ਕਿਸਾਨੀ ਦਾ ਤੁਸੀਂ ਛੱਡੋ ਇੱਥੇ ਅਡਾਨੀਆਂ ਦੇ ਹਵਾਲੇ ਸਾਡੀਆਂ ਜ਼ਮੀਨਾਂ ਕਾਰਪੋਰੇਟ ਕਰਾਣਿਆਂ ਦੇ ਹਵਾਲੇ ਆਪਾਂ ਉਹਨਾਂ ਦੇ ਮਜ਼ਦੂਰ ਬਣ ਕੇ ਰਹਿ ਜਾਵਾਂਗੇ ਤਾਂ ਕਰਕੇ ਸਾਡੇ ਕਿਸਾਨ 3 ਸਾਲ ਪਹਿਲਾਂ ਜੂਝੇ 700 ਬੰਦਾ ਮਰਵਾਇਆ ਫਿਰ ਨਹੀਂ ਮੰਨੀ ਸਰਕਾਰ ਝੂਠ ਬੋਲ ਕੇ ਤੋਰਤਾ ਐਮਐਸਪੀ ਲਾਅ ਬਣਾਵਾਂਗੇ ਨਹੀਂ ਬਣਾਈ ਔਰ ਹੁਣ ਸ਼ੰਭੂ ਬੈਰੀਅਰ ਤੇ ਜਿੱਦਣਗੇ ਇੱਥੇ ਭਗਵੰਤ ਦਾ ਰੋਲ ਆਉਂਦਾ ਜਿਹਨੂੰ ਮੈਂ ਮਾਨ ਕਹਿੰਨ ਨੂੰ ਦਿਲ ਨਹੀਂ ਕਰਦਾ ਬਈ ਇਮਾਨਦਾਰ ਹੋਲ ਆਉਂਦਾ ਪੰਜਾਬ ਦੇ ਵਾਸਤੇ ਇਸ ਬੰਦੇ ਨੇ ਅੱਜ ਵੀ ਜਾ ਕੇ ਦੇਖ ਲੋ ਖੱਗਰ ਦਰਿਆ ਤੇ ਮੋਰਚਾ ਲੱਗਿਆ ਹੋਇਆ ਹਰਿਆਣਾ ਪੁਲਿਸ ਦਾ ਜਿਹੜੀ ਬੈਰੀਕੇਟਿੰਗ ਹੋਈ ਆ ਬੈਰੀਕੇਟਿੰਗ ਉੱਤੇ ਜਿੱਥੋਂ ਡਰੋਨ ਮਾਰੇ ਗਏ ਜਿੱਥੋਂ ਜਿੱਥੋਂ ਸਾਡੇ ਸੈਂਕੜੇ ਨੌਜਵਾਨ ਕਿਸਾਨਾਂ ਨੂੰ ਫੱਟੜ ਕੀਤਾ ਜ਼ਖਮੀ ਕੀਤਾ ਟਰੈਕਟਰ ਭੰਨੇ ਨਿਸ਼ਾਨ ਸਾਹਿਬ ਪੈਰਾਂ ਥੱਲੇ ਕੁਚਲੇ ਕਿਸਾਨੀ ਝੰਡਿਆਂ ਨੂੰ ਰੋਂਦਿਆ ਉਹ ਸਾਡੀ ਧਰਤੀ ਦੇ ਅੰਦਰ ਆਇਆ ਸੀ ਤੇ ਭਗਵੰਤ ਮਾਨ 2 ਵਜੇ ਬੀਜੇਪੀ ਦੇ ਮਨਿਸਟਰਾਂ ਨਾਲ ਜਾ ਕੇ ਉਹਨਾਂ ਨੂੰ ਮਨਾਉਂਦਾ ਫਿਰਦਾ ਸੀਗਾ ਇਹ ਜੁਆਇੰਟ ਆਪਰੇਸ਼ਨ ਆ ਮੇਰੇ ਵੀਰੋ ਅਚੀ ਤਰ੍ਹਾਂ ਸਮਝੋ ਭਗਵੰਤ ਬੀਜੇਪੀ ਦਾ ਪੀ ਟੀਮ ਬਣ ਕੇ ਕਿਸਾਨ ਅੰਦੋਲਨ ਨੂੰ ਕੁਚਲਣ ਵਿੱਚ ਇਹਦਾ ਵੱਡਾ ਰੋਲ ਹੈ ਇਸ ਬੰਦੇ ਦਾ ਇਸ ਕਰਕੇ ਤੁਹਾਨੂੰ ਇਹਦੀ ਪਹਿਚਾਨ ਕਰਨੀ ਪੈਣੀ ਔਰ ਬੀਜੇਪੀ ਸ਼ੁਭਕਰਨ ਮਾਰਤਾ ਗੋਲੀ ਮਾਰ ਦਿੱਤੀ ਅੱਜ ਤੱਕ ਜ਼ੀਰੋ ਐਫ ਆਈ ਆਰ ਅਣਪਛਾਤੇ ਪੁਲਿਸ ਤੇ ਉਹਨੂੰ ਮਜ਼ਾਕ ਕਰਦਾ ਸੀ ਭਗਵੰਤ ਪਾਰਲੀਮੈਂਟ ਕੇ ਕੇ ਦੀ ਪੁਲਿਸ ਵੀ ਅਣਪਛਾਤੀ ਹੁੰਦੀ ਆ ਬੜੀ ਸੋਹਣੀ ਉਹਦਾ ਦੀ ਐਫ ਆਈ ਆਰ ਅਰਜ਼ੀ ਕੀਤੀ ਆ ਜਿਹੜੇ ਫੱਟੜੋਏ ਕੋਈ ਐਫਆਈਆਰ ਨਹੀਂ ਟਰੈਕਟਰ ਪਰ ਨਹੀਂ ਕੋਈ ਐਫਆਈਆਰ ਨਹੀਂ ਹਰਿਆਣਾ ਪੁਲਿਸ ਸਭ ਕੁਝ ਵੀਡੀਓਗ੍ਰਾਫਟ ਹੈ ਸਾਰਾ ਪ੍ਰੂਫ ਪਬਲਿਕ ਡੋਮੇਨ ਦੇ ਵਿੱਚ ਹੈਗਾ ਕੁਝ ਨਹੀਂ ਹੋਇਆ ਮੇਰੇ ਵੀਰੋ ਸੋ ਇਸ ਕਰਕੇ ਭਾਜਪੀ ਨੰਬਰ 1 ਟਾਰਗੇਟ ਤੇ ਨੰਬਰ 2 ਆ ਜਿਹੜੇ ਫਰਜੀ ਇਨਕਲਾਬੀ ਬੋਕਰ ਵਾਲੇ ਇੱਥੇ ਫਿਰਦੇ ਨੇ ਝੂਠੇ ਜਿਹੜੇ ਕਹਿੰਦੇ ਸੀ ਅਸੀਂ ਵੀਆਈਪੀ ਕੰਸਲ ਖਤਮ ਕਰਾਂਗੇ ਇਹ ਰਜਵਾੜੇ ਨੇ ਇਹ ਗੱਡੀਆਂ ਚੜਦੇ ਨੇ ਲੈਕਸਸ ਵਿੱਚ ਇਹ ਮਹਿਲਾਚ ਰਹਿੰਦੇ ਨੇ ਇਹ ਜਹਾਜ਼ਾਂ ਚ ਉੱਤਰਦੇ ਨੇ ਇਹਨਾਂ ਨੂੰ ਗਰੀਬਾਂ ਦੇ ਚੁੱਲਿਆਂ ਦੀ ਅੱਗ ਨਹੀਂ ਦੇਸੀ ਥੱਲੇ ਭਗਵਾਨ ਤੈਨੂੰ ਦੱਸ ਤੀ ਆ ਹੁਣ ਜਰਾ ਦੱਸੀ ਚੰਗੀ ਤਰ੍ਹਾਂ ਇਮਾਨਦਾਰੀ ਨਾਲ ਦੱਸੀ ਹਜ਼ਾਰ ਗਨ ਮੈਨ ਯਾਰ ਤੁਹਾਡੀ ਮਾਤਾ ਜੀ ਗਨ ਮੈਨ ਉਹਨੂੰ ਕੀ ਲੋੜ ਹੈ ਦੱਸੋ ਇੱਕ ਸਧਾਰਨ ਵਿਅਕਤੀ ਜਿਹੜੀ ਕਹਿੰਦੀ ਸੀ ਮੈਂ ਮਾਸਟਰ ਮਹਿੰਦਰ ਸਿੰਘ ਦੀ ਘਰੋਂ ਪੈਨਸ਼ਨ ਤੇ ਚਲਾਉਣੀ ਆ ਲੈਕਸਸ 3-3 ਕਰੋੜ ਦੀਆਂ ਗੱਡੀਆਂ ਵਿੱਚ ਚੜਦੇ ਨੇ ਯਾਰ ਇਹਨਾਂ ਦੀ ਭੈਣ ਜੀ ਅਲੱਗ ਸਿਕਿਉਰਿਟੀ ਇਹਦੇ ਧਰਮ ਪਤਨੀ ਅਲੱਗ ਸਿਕਿਉਰਿਟੀ ਰਾਗਵ ਚੱਡੇ ਦੀ ਆ ਜਾ ਕੇ ਪੰਜਾਬ ਪਹੁੰਚ ਦੇਖ ਲਓ ਉੱਥੇ ਉਦਾਂ ਹੀ ਖੜੀਆਂ ਗੱਡੀਆਂ ਲੈਕਸਸ 4-4 3-3 ਕਰੋੜ ਦੀਆਂ ਬੁਲੇਟ ਪ੍ਰੂਫ ਗੱਡੀਆਂ ਕੀ ਇਹ ਵੀਆਈਪੀ ਕਲਚਰ ਨਹੀਂਗਾ ਕੇਜਰੀਵਾਲ ਨੂੰ ਪੰਜਾਬ ਦਾ ਇੱਕ ਐਕਸਟਰਾ Z+ ਸਿਕਿਉਰਿਟੀ ਦੇ ਕੇ ਕਪੂਰਥਲਾ ਹਾਊਸ ਵਿੱਚ ਸਾਡੇ ਪੰਜਾਬ ਦੇ ਕਮਾਂਡੋ ਬਿਠਾਏ ਸੀ ਇਹ Z+ ਇਹ ਵੀਆਈਪੀ ਕਲਚਰ ਨਹੀਂਗਾ 50 ਕਿਲੋਮੀਟਰ ਜਾਣਾ ਹੁੰਦਾ ਤਾਂ ਪੰਜਾਬ ਦਾ ਹੈਲੀਕਾਪਟਰ ਉੱਡਦਾ ਮੇਰੇ ਘਰ ਦੇ ਲਾਗੇ ਉੱਡਦਾ ਇੱਥੇ ਚੀਫ ਮਿਨਿਸਟਰ ਦੇ ਘਰ ਦੇ ਲਾਗੇ ਮੇਰੀ ਚੰਡੀਗੜ੍ਹ ਕੋਠੀ ਆ ਰੋਜ਼ ਉੱਡਦਾ ਦੇਖਦਾ ਮੈਂ ਉੱਥੋਂ ਕਿੱਥੇ ਉਤਰਦਾ ਮੁਹਾਲੀ ਉਤਰ ਜਾਂਦਾ ਜਾ ਕੇ ਜਿਹੜਾ ਬੰਦਾ ਗੱਡੀ ਦੇ ਔਰ ਕਾਫਲਾ ਵੀ ਤੁਸੀਂ ਦੇਖੋਗੇ ਜਿੱਦਣ ਕਿਤੇ ਜਾਣਾ ਸਾਰਾ ਸ਼ਹਿਰ ਬੰਦ ਕਿਸੇ ਪਿੰਡ ਵਿੱਚ ਵਿਜ਼ਿਟ ਕਰਨਾ ਸਾਰੀ ਛੋਣੀ ਬਣਾ ਦਿੰਦੇ ਬਲਕੌਰ ਸਿੰਘ ਸਿੱਧੂ ਬੁੱਸੇ ਵਾਲਾ ਦਾ ਪੁੱਤਰ ਮਾਰੇਗਾ ਅੱਜ ਤੱਕ ਇਨਸਾਫ ਨਹੀਂ ਦਿੱਤਾ ਉਸ ਬੰਦੇ ਦਾ ਉਹਦੇ ਘਰ ਵਿੱਚ ਗਿਆ ਸਾਰੇ ਪਿੰਡ ਦੇ ਲੋਕਾਂ ਨੂੰ ਅੰਦਰ ਲੌਕ ਕਰ ਦਿੱਤਾ ਬਾਹਰ ਛੋਣੀ ਬਣਾ ਦਿੱਤੀ ਤੇ ਅੰਦਰ ਜਾ ਕੇ ਉਹਨਾਂ ਨੂੰ ਅਫਸੋਸ ਕੀਤਾ ਇਹ ਕਿਦਾਂ ਦੀ ਇਹ ਵੀਆਈਪੀ ਕਲਚਰ ਨਹੀਂ ਤਾਂ ਹੋਰ ਕੀ ਹੈ ਮੇਰੇ ਵੀਰੋ ਦੱਸਿਓ ਜਰਾ ਦੂਸਰਾ ਅਗੇ ਸਮਰਾਜ ਜੀ ਸਾਡੇ ਵਲੰਟੀਅਰਾਂ ਦੀ ਗੱਲ ਚੱਲਿਆ ਕਰੂਗੀ ਮੈਂ ਉਸ ਪਾਰਟੀ 'ਚ ਕੰਮ ਕੀਤਾ ਮੈਂ ਜਾਣਦਾ ਜਜ਼ਬਾਤੀ ਲੋਕ ਜੁੜੇ ਨੇ ਬਹੁਤ ਚੰਗੇ ਬੰਦੇ ਨੇ ਇਹਨਾਂ ਦੇ ਨਾਲ ਥੱਲੇ ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਵਿਚਾਰਾਂ ਨੂੰ ਸਿਰਫ ਦਰਿਆ 'ਚ ਕੰਨ ਬਸ ਸੇ ਚੱਕਣ ਤੇ ਉੱਤੇ ਰੱਖਿਆ ਹੋਇਆ ਕੁੱਟਖਾਨੇ ਦੇ ਉੱਤੇ ਰੱਖਿਆ ਹੋਇਆ ਰਾਜ ਸਭਾ ਦੇਣੇ ਤੇ ਲਵਲੀ ਯੂਨੀਵਰਸਿਟੀ ਦਾ ਅਮੀਰ ਆਦਮੀ ਸਨੀ ਅਰੋੜਾ ਕੋ ਪ੍ਰਾਪਰਟੀ ਡੀਲਰ ਹਰੂ ਦੇਹਾਣੇ ਦਾ ਆ ਸੰਦੀਪ ਪਾਠਕ ਤੇ ਰਾਗਵ ਚੱਡਾ ਤਿੰਨ ਚਾਰ ਗੈਰ ਪੰਜਾਬੀ ਇਹਨਾਂ ਨੂੰ ਪੰਜਾਬ ਦੇ ਵਿੱਚ ਕੋਈ ਬੰਦਾ ਨਹੀਂ ਲੱਭਿਆ ਕਿ ਜਿਹੜਾ ਜੇਸ ਬੰਦੇ ਨੂੰ ਰਾਜ ਸਭਾ ਨਾਮਿਨੇਟ ਕਰਕੇ ਪੰਜਾਬ ਦੀ ਗੱਲ ਕਰ ਸਕਣ ਕਿਹੜਾ ਬੋਲਿਆ ਪੰਜਾਬ ਦਾ ਦੇ ਹਿੱਤ ਵਿੱਚ ਦਿੱਲੀ ਰਾਜ ਸਭਾ ਦੇ ਵਿੱਚ ਉਹ ਤਾਂ ਡਰਦੇ ਕੇਜਰੀਵਾਲ ਦੇ ਹੱਥ 'ਚ ਨਹੀਂ ਬੋਲੇ ਹੁਣ ਪੰਜ ਐਮਪੀਆ ਦੀਆਂ ਫੋਟੋਆਂ ਆਈਆਂ ਸੋਸ਼ਲ ਮੀਡੀਆ ਤੋਂ ਡਰ ਕੇ ਇੰਨੇ ਡਰ ਗਏ ਨੇ ਉਹ ਆਪਣੇ ਕੇਜਰੀਵਾਲ ਦੇ ਹੱਕ ਵਿੱਚ ਇੱਕ ਪੋਸਟ ਨਹੀਂ ਪਾ ਸਕਿਆ ਰਾਜ ਸਭਾ ਦੇ ਮੈਂਬਰ ਅਗਰ ਕਿਸੇ ਝਾੜੂ ਵਾਲੇ ਅੱਛੇ ਵਰਕਰ ਨੂੰ ਬਣਾਇਆ ਹੁੰਦਾ ਰਾਜ ਸਭਾ ਦਾ ਉਹ ਵਿਚਾਰਾ ਭਾਵੇਂ ਉੱਥੇ ਜਾ ਕੇ ਲੜਦਾ ਮਰਦਾ ਉੱਥੇ ਜਾ ਕੇ ਆ ਹੁਣ 13 ਤਿਤਲੀਆਂ ਦਿੱਤੀਆਂ ਨੇ ਦੱਸੋ ਕਿਹੜਾ ਮੈਨੂੰ ਇਹਨਾਂ ਚੋਂ ਵੋਲੰਟੀਅਰ ਹੈਗਾ ਪੰਜ ਮੰਤਰੀ ਤਿੰਨ ਤਿਤਲੀਆਂ ਆ ਤਿਤਲੀਆਂ ਆਏ ਨਹੀਂ ਰੱਖਿਆ ਸੀ ਨਾ ਲਫ਼ਜ਼ ਸਾਡੀ ਜੀਪੀ ਤਿਤਲੀ ਲੈ ਗਏ ਸਾਡਾ ਰਿੰਕੂ ਜਿਹੜਾ ਪਿਛਲੇ ਸਾਲ ਲੈ ਕੇ ਗਿਆ ਸੀ ਤਿਤਲੀ ਉਹ ਪਹਿਲਾਂ तितਲੀ ਇਹਨਾਂ ਦੇ ਫੁੱਲ ਤੇ ਬੈਠੀ ਤੇ ਪਰਸੋਂ ਚਾਹ ਤੋ ਉੱਡ ਕੇ ਤੇ ਕਮਲ ਦੇ ਫੁੱਲ ਤੇ ਜਾ ਕੇ ਬੈਗੀ ਐ ਇੱਕ ਸਾਡਾ ਚੱਬੇਵਾਲ ਲੈ ਕੇ ਗਿਆ ਉਹ ਹਾਰਪੁਰ ਤੋਂ ਜਿੱਥੋਂ ਮੇਰਾ ਲੋਕ ਸਭਾ ਹਲਕਾ ਹੁੰਦਾ ਯਾਰੋ ਤਿੰਨ ਦਿਨ ਪਹਿਲਾਂ ਸੰਗੜ ਪਾ ਕੇ ਆਇਆ ਵਿਧਾਨ ਸਭਾ ਦੇ ਵਿੱਚ ਜਦੋਂ ਜਾਣਾ ਸੀ ਆ ਕਰਜ਼ੇ ਦੀ ਪੰਡ ਚੱਕੀ ਹੋਈ ਸੀ ਦੇ ਉੱਤੇ ਪਖੰਡ ਕਰਕੇ ਉਹਨਾਂ ਨਾਲ ਲੜਿਆ ਬਹੁਤ ਪੂਰੀ ਤਰ੍ਹਾਂ ਨਾਲ ਤੇ ਪਤਾ ਲੱਗਿਆ ਜੀ ਚੱਬੇਵਾਲ ਚਲ ਗਿਆ ਪਤਾ ਅੱਛੀ ਤਰ੍ਹਾਂ ਪਤਾ ਕਰਾਇਆ ਉਹਦੀ ਬਾਹਮ ਰੋੜ ਕੇ ਲੈ ਕੇ ਗਿਆ ਭਗਵੰਤ ਮਿਸ ਯੂਜ਼ ਆਫ ਵਿਜੀਲੈਂਸ ਬ੍ਰੋਸ ਮਿਸਯੂਜ਼ ਆਫ ਪੁਲਿਸ ਫੋਰਸ ਉਹਨੂੰ ਅਜਦਾ ਬਾਮ ਰੋੜ ਕੇ ਕਹਿੰਦੇ ਪਰਚਾ ਦਰਜ ਕਰਕੇ ਐਫਆਈਆਰ ਰਿਪੋਰਟ ਦਿਖਾਈ ਵਿਜਲੀ ਨੇ ਕਹਿੰਦੇ ਸਾਡੇ ਨਾਲ ਰਹਿਣਾ ਵਾ ਕਿ ਜੇਲ੍ਹ ਵਿੱਚ ਜਾਣਾ ਹੁਣ ਬਾਹਰ ਬਾ ਇੱਜ਼ਤ ਬੰਦਾ ਜਿਹਦੇ ਘਰ ਬੱਚੇ ਨੇ ਔਰਤਾਂ ਨੇ ਉਹ ਡਰਦਾ ਉਹ ਕਹਿੰਦਾ ਜੀ ਤੁਹਾਡੇ ਨਾਲ ਚੱਲ ਜਾਣਾ ਮੈਂ ਅੱਤ ਇੱਕ ਇੱਕ ਦੋ ਦਿਨ ਪਹਿਲਾਂ ਕਿਹੜੀ तितਲੀ ਲੈ ਕੇ ਗਿਆ ਪਵਨ ਤੀਨੂ ਕਿਹੜੀ तितਲੀ ਇਹਨਾਂ ਨੇ ਨਹੀਂ ਚੱਕੀ ਭਗਵੰਤ ਮੇਰੇ ਨਾਲ ਲੜਦਾ ਸੀ ਮੈਂ ਮਗਰਲੇ ਪਾਸੇ ਦੇਖ ਤੇਰੇ ਪਿੱਛੇ 50 तितਲੀਆਂ ਨੇ ਰੱਦੀ ਜਿਹੜੀਆਂ ਕੋਈ ਅਕਾਲੀ ਜਿਹੜਾ ਤੁਸੀਂ ਦੁਜਿਆਂ ਨੂੰ ਟੀਚਰਾਂ ਕਰਦੇ ਹੋ ਯਾਰ ਤੁਸੀਂ ਕਿਹਨੇ ਸੁਵਰਾਜ ਹਮ ਤੋ ਬਲਬ ਵੀ ਬਦਲ ਲੇਗੇ ਕੇਚਰੀਵਾਲ ਕੇ ਹਮ ਤੋ ਬਲਬ ਵੀ ਬਦਲੇ ਮੇਂ ਦਿੱਲੀ ਮੇਂ ਤੋ ਗਲੀ ਵਾਲੋਂ ਕੋ ਮੋਹੱਲੇ ਵਾਲੋਂ ਕੋ ਪੁੱਛ ਕੇ ਬਦਲਾ ਬਦਲਾ ਕਰੇਂ ਕਿ ਬਲਬ ਬਦਲ ਦੇ ਕੇ ਨਹੀਂ ਬਦਲ ਦੇ ਇੱਥੇ ਸਾਰਾ ਪੰਜਾਬ ਬਦਲ ਕੇ ਰੱਖ ਦਿੱਤਾ ਯਾਰ ਤੁਸੀਂ ਇੰਨਾ ਲੁਕਿਆ ਕਿਹੜਾ ਮਾਫੀਆ ਨਹੀਂ ਹੈਗਾ ਮੇਰੇ ਕੋ ਦੱਸੋ ਪਰਸੋ ਚੌਥ 10 ਦਿਨ ਪਹਿਲਾਂ ਮੈਂ ਏ ਡੀ ਜੀ ਪੀ ਇੰਟੈਲੀਜੈਂਸੀ ਰਿਪੋਰਟ ਛਾਇਆ ਕੀਤੀ ਆ ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ ਏ ਡੀ ਜੀ ਪੀ ਇੰਟੈਲੀਜੈਂਸ ਪੰਜਾਬ ਦਾ ਰਿਪੋਰਟ ਦੇ ਰਹਾ ਕਿ 12 15 ਜ਼ਿਲ੍ਹਿਆਂ ਵਿੱਚ ਆ ਨਾਮ ਨੇ ਬੰਦਿਆਂ ਦੇ ਆ ਅਫਸਰ ਨੇ ਜਿਹੜੇ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ ਨੇ ਕੋਈ ਜਵਾਬ ਨਹੀਂ ਉਸ ਕਾਲ ਦਾ ਬਿਲਕੁਲ ਵੀ ਆ ਸਾਡੇ ਗੁਜਰਾں ਤੇ ਸੁਨਾਮ ਬੈਠਾ ਜਸਵਿੰਦਰ ਇਹਨਾਂ ਦੇ ਪਿੰਡਾਂ ਦੇ ਵਿੱਚ 25 ਬੰਦੇ ਮਰ ਗਏ ਯਾਰ ਜ਼ਹਿਰੀਲੀ ਸ਼ਰਾਬ ਪੀ ਕੇ what does that mean that means ਕਿ ਸ਼ਰਾਬ ਪੈਰਲਲ ਮਾਫੀਆ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਇੱਕ ਸਰਕਾਰੀ ਸ਼ਰਾਬ ਇੱਕ ਗੈਰ ਕਾਨੂੰਨੀ ਸਰਕਾਰੀ ਮਾਫੀਆ ਰੀਅਲ اسٹیਟ ਮਾਫੀਆ ਜਿਹੜੀ ਬੀਬੀ ਕੀ ਨਾਂ ਉਹਦਾ ਮਾਨੁਕੇ ਸਰਬਜੀਤ ਕੌਰ ਜਿਹਨੇ ਕੇ ਐਨਆਰਆਈ ਦੀ ਜਗਰਾਂਉਂ ਦੇ ਵਿੱਚ ਕੋਠੀ ਤੇ ਕਬਜ਼ਾ ਕਰ ਲਿਆ ਉਹ ਰੀਅਲ ਏਸਟੇਟ ਮਾਫੀਆ ਨਹੀਂਗਾ ਤਾਂ ਹੋਰ ਕੀ ਹੈ ਡਰਗ ਮਾਫੀਆ ਕਿਹੜੀ ਚੀਜ਼ ਦਾ ਮਾਫੀਆ ਪੰਜਾਬ ਦੇ ਵਿੱਚ ਅੱਜ ਵੀ ਚੱਲ ਰਿਹਾ ਭ੍ਰਿਸ਼ਟਾਚਾਰ ਅਖੇਜ ਇੱਕ ਆਨਲਾਈਨ ਨੰਬਰ ਦਿੱਤਾ ਕਿੱਥੇ ਤੇਰਾ ਆਨਲਾਈਨ ਨੰਬਰ ਥਾਣਿਆਂ 'ਚ ਤਹਿਸੀਲਾਂ 'ਚ ਦਫ਼ਤਰਾਂ 'ਚ ਜਿਹੜਾ ਕੰਮ ਪਹਿਲਾਂ ਕਿਤੇ 10-15000 ਦੇ ਕੇ ਗਰੀਬ ਆਦਮੀ ਜਾਂ ਸਧਾਰਨ ਆਦਮੀ ਕਰਾਉਂਦਾ 50-50000 ਰੁਪਇਆ ਰੇਟ ਚੱਕ ਦਿੱਤਾ ਉਹਨਾਂ ਨੇ ਇੰਨੀ ਕਰਾਪਸ਼ਨ ਥਾਣਿਆਂ ਤੇ ਤਹਿਸੀਲਾਂ ਦੇ ਵਿੱਚ ਸਭ ਕੁਝ ਹੋ ਰਿਹਾ ਇਸ ਕਰਕੇ ਮੇਰੇ ਵੀਰੋ ਮੈਂ ਤਾਂ ਤੁਹਾਨੂੰ ਕਹਿਣਾ ਹੈ ਕਿ ਇਹਨਾਂ ਦੋ ਫੋਰਸਸ ਹੁਣ ਅਗੇ ਅਕਾਲੀ ਦਲ ਦੀ ਗੱਲ ਜਿਹੜਾ ਇਹਨਾਂ ਨੇ ਕੈਂਡੀਡੇਟ ਅਨਾਉਂਸ ਕੀਤਾ ਇਹ ਤਾਂ ਤੁਸੀਂ ਸਹਿਮਤ ਹੋ ਨਾ ਕਿ ਜੇ ਅਕਾਲੀ ਦਲ ਨੂੰ ਵੋਟ ਪਾਉਗੀ ਜਿਹੜੀ ਇੱਕ ਵੀ ਪਾਉਗੀ ਸਾਰੇ ਪੰਜਾਬ ਨੂੰ ਕਹਿਣਾ ਚਾਹਣਾ ਵਾ ਇੱਕ ਵੀ ਵੋਟ ਜਿਹੜੀ ਕਾਸਟ ਹੋਗੀ ਉਹ ਡਾਇਰੈਕਟ ਇਨਡਾਇਰੈਕਟਲੀ ਭਾਜਪਾ ਨੂੰ ਜਾਊਗੀ ਇਹ ਗੱਲ ਨਾਲ ਮੇਰੇ ਨਾਲ ਸਹਿਮਤ ਹੋ ਤੁਸੀਂ ਕਿ ਨਹੀਂ ਸਹਿਮਤ ਹੈਗੇ ਇਸ ਕਰਕੇ ਪੰਜਾਬ ਦੇ ਬਹਾਦਰ ਲੋਕਾਂ ਨੂੰ ਚਾਹਣਾ ਇਹ ਧੋਖਾ ਮਤ ਖਾਓ ਕਿਤੇ ਗਲਤੀ ਦੇ ਨਾਲ ਕਿ ਅਸੀਂ ਪੰਥ ਨੂੰ ਪਾਰੇ ਇਹ ਪੰਥ ਨਹੀਂਗਾ ਅਗਰ ਇਹ ਪੰਥ ਹੁੰਦਾ ਤੇ ਬਾਈਬਲ 'ਚ ਸਾਡੇ ਬੱਚੇ ਨਾ ਮਰਦੇ ਅਗਰ ਇਹ ਪੰਥ ਹੁੰਦਾ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਨਾ ਹੁੰਦੀ ਅਗਰ ਇਹ ਪੰਥ ਹੁੰਦਾ ਤੇ ਸੁਮੇਤ ਸਿੰਘ ਸੈਣੀ ਵਰਗਾ ਇਨਕਾਊਂਟਰ ਸਪੈਸ਼ਲਿਸਟ ਸਾਡਾ ਡੀਜੀਪੀ ਅਕਾਲੀ ਦਲ ਦੇ ਰਾਜ ਵਿੱਚ ਨਾ ਹੁੰਦਾ ਅਗਰ ਇਹ ਪੰਥ ਹੁੰਦਾ ਸਾਡੇ ਕਾਲ ਤੱਕ ਸਾਧ ਦੇ ਚੱਥੇਦਾਰ ਨੂੰ ਅੰਗੂਠਾ ਛਾਪਨਾ ਬਣਾਉਂਦੇ ਤੇ ਇੱਥੇ ਫਰਜੀ ਮਾਫੀ ਨਾਮੇ ਨਾ ਦਵਾਉਂਦੇ ਅਗਰ ਇਹ ਪੰਥ ਹੁੰਦਾ ਤਾਂ ਸਾਡੀ ਐਸਜੀਪੀਸੀ ਲਫਾਫਾ ਕਲਚਰ ਦਾ ਸ਼ਿਕਾਰ ਨਾ ਹੁੰਦੀ ਇਸ ਕਰਕੇ ਕੱਖ ਨਹੀਂ ਗਏ ਇਹ ਇਹ ਤਾਂ ਇੱਕ ਰੂਟੀਨ ਪੋਲਿਟਿਕਲ ਪਾਰਟੀਆ ਬੰਦੇ ਮਿਲੇ ਹੋਏ ਨੇ ਜੇ ਚ ਪਾਜਪਾ ਨਾਲ ਇਕੱਠੇ ਹੋ ਕੇ ਮੁੜ ਕੇ ਇਹਨਾਂ ਨੇ ਫਿਰ ਸਰਕਾਰਾਂ ਦਾ ਆਨੰਦ ਮਾਣਣਾ ਹੈ ਮਾਨ ਸਾਹਿਬ ਦੀ ਗੱਲ ਹੋਈ ਮੈਂ ਉਹਨਾਂ ਦਾ ਉਹ ਮੇਰੇ ਬਜ਼ੁਰਗਾਂ ਦੇ ਸਮਾਨ ਉਹਨਾਂ ਦੀ ਉਮਰ ਆ ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ ਚਾਹਣਾ ਪਰ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹਣਾ ਤੁਸੀਂ ਕਹਿੰਦੇ ਜੀ ਕਿ ਖੈਰਾ ਆ ਕੇ ਮੈਨੂੰ ਹਰਾ ਦੂਗਾ ਤੁਸੀਂ ਸੱਤ ਇਲੈਕਸ਼ਨਾਂ ਲੜੀਆਂ ਸੰਗਠੂ ਤੋਂ ਮੇਰੇ ਕੋਲ ਡਾਟਾ ਕਢਾਇਆ ਸਾਰਾ ਮੇਰੇ ਮਿੱਤਰਾਂ ਨੇ ਦਿੱਤਾ ਪੰਜ ਵਾਰ ਹਾਰੇ ਨੇ ਮੈਂ ਹਰਾਇਆ ਉਹਨਾਂ ਨੂੰ ਪੰਜ ਵਾਰ ਇੱਕ ਵਾਰ ਧਨੋਲੇ ਤੋਂ ਹਾਰੇ ਨੇ ਐਮਐਲਏ ਦੇ ਇਲੈਕਸ਼ਨ ਮੈਂ ਹਰਾਇਆ ਉਹਨਾਂ ਨੂੰ ਇਲੈਕਸ਼ਨ ਐ ਡੈਮੋਕਰੈਟਿਕ ਪ੍ਰੋਸੈਸ ਹੈਗਾ ਸਾਰੀਆਂ ਪਾਰਟੀਆਂ ਨੂੰ ਅਧਿਕਾਰ ਹੈ ਲੜਨ ਦਾ ਤੁਸੀਂ ਇਹ ਥੋੜੋ ਬਲੈਕਮੇਲ ਕਰ ਸਕਦੇ ਹੋ ਕਿ ਤੁਸੀਂ ਇਲੈਕਸ਼ਨ ਨਹੀਂ ਲੜਨੀ ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਤੁਸੀਂ ਅੱਜ ਕਾਂਗਰਸ ਦੀ ਕੈਡਰ ਬੈਠੋ ਮੇਰੀ ਗੱਲ ਧਿਆਨ ਨਾਲ ਸੁ ਕਿਸੇ ਹੋਰ ਪਾਰਟੀ ਕੋ ਐਡਾ ਸਟਰੋਂਗ ਕੈਡਰ ਨਹੀਂਗਾ ਜਿੰਨਾ ਤੁਹਾਡੇ ਕੋਲ ਸਟਰੋਂਗ ਕੈਡਰ ਆ ਹੁਣ ਸੁਣੋ 2022 ਚ ਸਭ ਤੋਂ ਜ਼ਿਆਦਾ ਡਿਫੀਟ ਹੋਈ ਆ ਕਾਂਗਰਸ ਦੀ ਕਿਉਂਕਿ ਆ ਬੋਕਰ ਦੀ ਇੱਕ ਖਵਾ ਚੱਲਦੀ ਸੀ ਮੈਂ ਬੋਕਰ ਕਹਿਣਾ ਗਾਂਦੋਂ ਬੋਕਰ ਕਹਿਣਾ ਕਿਸੇ ਨੇ ਝਾੜੂ ਨਹੀਂ ਕਹਿਣਾ ਝਾੜੂ ਤਾਂ ਫਿਰ ਵੀ ਬਹੁਤ ਬਾਇਜ਼ਤ ਲਫ਼ਜ਼ ਹੈਗਾ ਵਾ ਸਭ ਤੋਂ ਮਾੜੀ ਹਾਰ ਹੋਈ 2022 ਵਿੱਚ ਕਿੰਨੀਆਂ ਵੋਟਾਂ ਪਈਆਂ ਆਪਾਂ ਨੂੰ ਨੌਂ ਅਸੈਂਬਲੀ ਦੇ ਉੱਤੇ 218000 ਵੋਟ ਪਈ ਆ ਇਹ ਕੇਟਰ ਆ ਸਾਡਾ ਵਗਦੀ ਹਨੇਰੀ ਵਿੱਚ 218000 ਕਾਂਗਰਸ ਦਾ ਕੇਟਰ ਖੜਾ ਸੀਗਾ ਤਿੰਨ ਮਹੀਨੇ ਬਾਅਦ ਜਿਮਨੀ ਚੋਣ ਆਈ ਸਿਮਰਨਜੀਤ ਮਾਨ ਨੂੰ ਕਿੰਨੀ ਵੋਟ ਪਈ ਆ 254000 ਨਾਰਮਲ ਕਿੰਨੀ ਪੈਂਦੀ ਉਹਨਾਂ ਨੂੰ ਜਦੋਂ ਹਾਰਦੇ ਨੇ 50 55000 45000 ਉਹ ਸਾਰੀ ਕਾਂਗਰਸ ਦੀ ਵੋਟ ਸ਼ਿਫਟ ਹੋ ਗਈ ਕਿਉਂਕਿ ਤਾਜ਼ਾ ਤਾਜ਼ਾ ਉਹ ਗੁੱਸਾ ਸੀਗਾ ਰਵੈਤੀ ਪਾਰਟੀਆਂ ਦੇ ਨਾਲ ਲੋਕਾਂ ਨੂੰ ਉਹਨੇ ਕਿਹਾ ਸਿਮਰਨਜੀਤ ਮਾਨ ਹਰਾਊਗਾ ਇਹਨੂੰ ਜਿਹੜਾ ਬੋਕਰ ਪਾਰਟੀ ਆ ਤੇ ਇਹਨੂੰ ਆਪਾਂ ਪਾ ਦਿੰਨੇ ਵੋਟ ਇਹ ਗਲਤਫਹਿਮੀ ਦਾ ਸ਼ਿਕਾਰ ਹੋ ਗਏ ਤੁਸੀਂ ਤੁਹਾਡੀ ਵੋਟ ਨਹੀਂ ਸੀ ਕਿ ਤੁਹਾਨੂੰ ਕੋ ਕੇਡਰ ਨਹੀਂਗਾ ਇਹ ਕੇਡਰ ਤੁਹਾਡਾ ਵਾ ਤੁਹਾਡੀ ਔਰ ਜੇ ਤੁਸੀਂ ਕੱਲਾ ਹੋਰ ਕੁਛ ਨਾ ਕਰੋ ਤੁਸੀਂ ਕੱਲਾ ਕੇਡਰ ਮੈਨੂੰ ਅੱਛੇ ਤਰੀਕੇ ਨਾਲ ਇਮਾਨਦਾਰੀ ਜਿੱਦਾ ਮੇਰੀ ਭੈਣ ਨੇ ਕਿਹਾ ਵਾ ਕੱਲਾ ਕੇਡਰ ਮੈਨੂੰ ਵੋਟ ਪਾ ਦੇ ਕੋਈ ਸ਼ਕਤੀ ਨਹੀਂ ਜਿਹੜੀ ਸੰਗਰੂਰ ਦੇ ਵਿੱਚ ਆਪਾਂ ਨੂੰ ਹਰਾ ਸਕੇ ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਐਨੀ ਸ਼ਕਤੀ ਆ ਤੁਹਾਡੇ ਵਿੱਚ ਜਿੰਦਾਬਾਦ ਲਾਸਟ ਗੱਲ ਮੈਨੂੰ ਕਹਿੰਦੇ ਜੀ ਕਿ ਤੁਸੀਂ ਐਨਆਰਆਈਸ ਫੋਨ ਕਰਦੇ ਬੜੇ ਚੰਗੇ ਨੇ ਮੇਰੇ ਸਤਿਕਾਰਯੋਗ ਮੈਂ ਸਭ ਦੀ ਕਦਰ ਕਰਦਾ ਮੈਂ ਕਦੀ ਕਿਸੇ ਨਾਲ ਬਦਕਲਾਮੀ ਨਹੀਂ ਕੀਤੀ ਔਰ ਮੈਂ ਗੋਲਡੀ ਨੂੰ ਕਹਾਂਗਾ ਕਿ ਕਿਉਂਕਿ ਹਲੇ ਥੋੜਾ ਹਲੇ ਯੰਗ ਹੈ ਨਾ ਬਿਕੋਜ਼ ਜਦੋਂ ਮੈਂ ਸ਼ੁਰੂ ਕੀਤਾ ਤਾਂ ਟਾਈਮ ਅਗੇ ਮੇਰੇ ਵਰਗਾ ਮੈਂ ਬਹੁਤ ਅਗਰੈਸਿਵ ਸੀਗਾ ਫਿਰ ਹੌਲੀ-ਹੌਲੀ ਆਪਣੇ ਆਪ ਨੂੰ ਟੂਨ ਡਾਊਨ ਕੀਤਾ ਨਾ ਹੌਲੀ-ਹੌਲੀ ਇਸ ਨੂੰ ਮੈਂ ਘਟਾਇਆ ਜਿਹੜੇ ਐਨਆਰਆਈ ਫੋਨ ਕਰਦੇ ਉਹਨਾਂ ਮੈਨੂੰ ਉਹ ਲੜਨ ਨੂੰ ਪੈਂਦੇ ਕਿ ਜੀ ਤੁਸੀਂ ਸਿੱਖ ਰਾਜਨੀਤੀ ਖਰਾਬ ਕਰ ਰਹੇ ਹੋ ਮੈਂ ਕਿਹਾ ਅੱਛਾ ਉਹ ਕਿੱਦਾਂ ਜੀ ਅਖੇ ਜੀ ਤੁਸੀਂ ਸੰਗਰੂਰ ਦੇ ਮਾਨ ਸਾਹਿਬ ਹਰਗੇ ਤੇ ਤੁਸੀਂ ਸਿੱਖ ਰਾਜਨੀਤੀ ਖਤਮ ਮੈਂ ਕਿਹਾ ਪਹਿਲਾਂ ਇਹ ਦੱਸੋ ਕਿ ਉਸ ਤਿੰਨ ਵਾਰੀ ਐਮਪੀ ਬਣੇ ਨੇ ਤੁਸੀਂ ਇਹ ਦੱਸੋ ਮੈਨੂੰ ਕਿ ਸੰਗਰੂਰ ਤੋਂ ਬਾਹਰ ਸਿੱਖ ਰਾਜਨੀਤੀ ਸਿਮਰਨਜੀਤ ਸਿੰਘ ਮਾਨ ਨੇ ਕਿੱਥੇ ਖੜੀ ਕੀਤੀ ਆ ਦੱਸੋ ਕੀਤੀ ਖੜੀ ਕਿਤੇ ਅਗਰ ਖੜੀ ਕੀਤੀ ਹੁੰਦੀ ਤੇ ਅੱਜ 13 ਸਿਮਰਨਜੀਤ ਮਾਨ ਚਾਹੀਦੇ ਸੀਗੇ ਇੱਕ ਨਹੀਂ ਸੀ ਚਾਹੀਦਾ ਮੇਰੇ ਵੀਰੋ ਇਸ ਕਰਕੇ ਉਹਨਾਂ ਦਾ ਇਹ ਵੀ ਇਲਜ਼ਾਮ ਗਲਤ ਹੈ ਹੁਣ ਪਾਰਲੀਮੈਂਟ 'ਤੇ ਆ ਜਾਓ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਕਿੰਨੇ ਕੁ ਮੁੱਦੇ ਉਠਾਏ ਨੇ ਇਹ ਤੁਸੀਂ ਮੇਰੇ ਨਾਲ ਬਿਹਤਰ ਜਾਣਦੇ ਹੋ ਮੈਂ ਉਸ ਵਾਹਿਗੁਰੂ ਤੋਂ ਡਰ ਕੇ ਕਹਿੰਦਾ ਵਾਂ ਅਗਰ ਮੈਨੂੰ ਮੌਕਾ ਮਿਲੇਗਾ ਉੱਥੇ ਸੰਗਰੂਰ ਤੇ ਪੰਜਾਬ ਨਿਤ ਦਿਨ ਗੂੰਜੇਗਾ ਪਾਰਲੀਮੈਂਟ ਵਿੱਚ ਕਿਸਾਨ ਗੂੰਜਣਗੇ ਵਪਾਰੀ ਗੂੰਜਣਗੇ ਵਪਾਰੀ ਗੂੰਜਣਗੇ ਨੌਜਵਾਨਾਂ ਦਾ ਭਵਿੱਖ ਗੂੰਜੇਗਾ ਇੰਡੀਆ ਦਾ ਪੰਜਾਬ ਦਾ ਬਾਰਡਰ ਪਾਕਿਸਤਾਨ ਨਾਲ সেন্ট্রਲ ਏਸ਼ੀਆ ਤੱਕ ਖੁੱਲਣਾ ਚਾਹੀਦਾ ਜਿੱਥੇ ਸਾਡਾ ਜਿੰਸ ਸਾਡੀਆਂ ਫਸਲਾਂ ਸਾਡੀਆਂ ਇੰਡਸਟਰੀਅਲ ਪ੍ਰੋਡਕਟਸ ਜਿਹੜੇ ਇਥੋਂ ਕੁਝ 100 ਕਿਲੋਮੀਟਰ ਦੂਰ ਜਾ ਕੇ 2 3 4 ਗੁਣਾ ਉਹਨਾਂ ਦੀ ਕੀਮਤ ਹੁੰਦੀ ਆ ਕਿਸੇ ਨੇ ਕਿਹਾ ਪਾਕਿਸਤਾਨ ਦੇ ਨਾਲ ਬਾਰਡਰ ਖੋਲਣਾ ਚਾਹੀਦਾ ਭਗਵੰਤਾਂ ਉਹਦਾ ਵਿਰੋਧ ਕਰਦਾ ਵਾ ਭਾਜਪੀ ਵੀ ਵਿਰੋਧ ਕਰਦੀ ਅਤੇ ਭਗਵੰਤ ਵੀ ਵਿਰੋਧ ਕਰਦਾ ਹੋਗੀ ਨਾ ਗੱਲ ਇਹਨਾਂ ਦੀ ਇੱਕ ਲਾਈਨ ਦੇ ਉੱਤੇ ਭਾਈ ਅਮਰਿਤਪਾਲ ਸਿੰਘ ਨੇ ਐਨਐਸਏ ਲਾਈ ਇਹਨੂੰ ਪੁੱਛੇ ਤੈਨੂੰ ਕਹਿੰਦੇ ਅਧਿਕਾਰ ਦਿੱਤਾ ਸੀਗਾ ਕਿ ਸਾਡੇ ਨੌਜਵਾਨਾਂ ਤੇ ਐਨਐਸਏ ਲਾ ਕੇ ਤੂੰ ਡਿਬਰੂਗੜ੍ਹ ਜੇਲ੍ਹ ਭੇਜ ਦਿੱਤੀ ਆ ਤੈਨੂੰ ਸੁਸਾਧਾ ਪਰਚਾ ਦਰਜ ਕਰ ਅਮਰਸਰ ਟ੍ਰਾਇਲ ਕਰ ਅਮਰਸਰ ਜੇਲ੍ਹ ਜਰਾਕ ਸਾਲ ਪੂਰਾ ਹੋਇਆ ਮੁੜ ਕੇ ਸਾਲ ਦੀ ਐਕਸਟੈਂਸ਼ਨ ਫਿਕਰ ਕਰ ਦਿੱਤੀ ਗਈ ਔਰ ਕੇਜਰੀਵਾਲ ਨੇ ਟੈਲੀਵਿਜ਼ਨ ਤੇ ਕਿਆ ਮੈਂ ਆਪ ਸੁਣਿਆ ਕਿ ਦਿੱਲੀ ਨੇ ਹਮਾਰੇ ਕੋ ਬੋਲਾ ਕਿ ਦਿੱਲੀ ਨੇ ਹਮਾਰੀ ਮਦਦ ਮੰਗੀ ਹਮਨੇ ਦੀ ਜਦੋਂ ਫੜਿਆ ਗਿਆ ਐਨਐਸਏ ਲਾ ਕੇ ਡਿਬਰੂਗੜ੍ਹ ਭੇਜਿਆ ਦਿੱਲੀ ਦੁਬਾਰਾ ਮਦਦ ਮੰਗੇਗੀ ਹ ਦੋ ਗੱਲਾਂ ਤੇ ਜੁਆਇੰਟ ਆਪਰੇਸ਼ਨ ਐਕਸਪੋਜ਼ ਹੋ ਗਏ ਕਿਸਾਨਾਂ ਤੇ ਤੇ ਐਨਐਸਏ ਦੇ ਉੱਤੇ ਇਸ ਕਰਕੇ ਇਹਨਾਂ ਸਾਰੀਆਂ ਸ਼ਕਤੀਆਂ ਤੋਂ ਬਚੋ ਇਹ ਨਹੀਂ ਕਹਿੰਦਾ ਕਿ ਮੈਂ ਕੋਈ ਰੱਬ ਆ ਮੈਂ ਕੋਈ ਤੁਹਾਡਾ ਦਿਨ ਰਾਤ 24 48 ਘੰਟੇ ਚ ਭੋਖ ਨਹੀਂ ਮਦਦ ਕਰ ਸਕਦਾ ਸੌਰੀ ਪਰ ਇੱਕ ਗੱਲ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਜਿੰਨੀ ਮੇਰੇ ਵਿੱਚ ਜਾਨ ਹੈਗੀ ਆ ਉਹ ਮੈਂ ਪੰਜਾਬ ਲਈ ਔਰ ਸੰਗਰੂਰ ਦੇ ਪੱਖ ਦੇ ਮਸਲਿਆਂ ਵਾਸਤੇ ਤੰਦੇ ਹੀ ਨਾਲ ਕੰਮ ਕਰੂੰਗਾ ਤੇ ਕਿਸੇ ਵਰਕਰ ਦੇ ਉੱਤੇ ਕੋ ਅਗਰ ਆਂਚ ਆਉਂਦੀ ਝੂਠਾ ਪਰਚਾ ਹੁੰਦਾ ਔਰ ਜੇ ਸਾਹਮਣੇ ਖੇਰਾ ਖੜਾ ਹੋਊਗਾ ਪਹਿਲਾਂ ਮੈਨੂੰ ਫੜਨਗੇ ਤੇ ਫਿਰ ਤੁਹਾਨੂੰ ਖੜ ਸਕਗੇ ਐਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰਨਾ ਚੋਣ ਨਿਸ਼ਾਨ ਆਪਣਾ ਕੱਲੇ-ਕੱਲੇ ਬੱਚੇ ਨੂੰ ਪਤਾ ਹੈ ਕਿ ਚੋਣ ਨਿਸ਼ਾਨ ਪੰਜਾ ਹੈ ਔਰ ਇੱਕ ਤਾਰੀਖ ਨੂੰ ਤੁਸੀਂ ਜਿਹੜੀ ਮਸ਼ੀਨ ਹੈ ਉਹ ਤੇ ਬਟਨ ਦਬਾ ਕੇ ਤੁਸੀਂ ਸਾਨੂੰ ਕਾਮਯਾਬ ਕਰੋਗੇ ਇਹ ਤੁਹਾਡਾ ਜਿਹੜਾ ਕਰਜ਼ਾ ਇਹ ਮੈਂ ਜ਼ਿੰਦਗੀ ਚ ਭੁੱਲਣਾ ਮੈਂ ਵੈਸੇ ਤੁਸੀਂ ਭਲਾਤੇ ਵਰਕਰ ਤੋਂ ਚੈੱਕ ਕਰਿਓ ਜਾ ਕੇ ਛੋਟੇ ਤੋਂ ਛੋਟੇ ਵਰਕਰ ਨਾ ਉਦੋਂ ਦੀ ਕਦੀ ਜ਼ਿੰਦਗੀ ਚ ਉਹਦਾ ਕਰਜ਼ਾ ਨਹੀਂ ਭੁੱਲਿਆ ਇਹ ਤੁਹਾਡਾ ਕਰਜ਼ਾ ਮੇਰੇ ਸਿਰ ਤੇ ਉੱਤੇ ਅੱਜ ਉਸ ਕਰਜ਼ੇ ਨੂੰ ਮੈਂ ਅਗਰ ਮੇਰੇ ਚ ਅਗਰ ਮੈਂ ਕਾਮਯਾਬ ਹੁੰਨਾ ਮੈਂ ਉਸ ਕਰਜ਼ੇ ਨੂੰ ਸੂਤ ਸਮੇਤ ਅਦਾ ਕਰਕੇ ਤੁਹਾਡੇ ਇਸ ਸੱਥ ਵਿੱਚ ਦੁਬਾਰਾ ਮੁੜੂੰਗਾ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇੰਟਰੋਡਿਊਸ ਕਰ ਦਿੰਦਾ ਸਰਦਾਰ ਰਾਜਾ ਅਮਰਿੰਦਰ ਸਿੰਘ ਜੀ ਵਡੰਗ ਸਾਹਿਬ ਸਾਡੇ ਪ੍ਰੈਜ਼ੀਡੈਂਟ ਨੇ ਬਹੁਤ ਉਜਾਰੂ ਨੇ ਇੱਕ ਮਿੰਟ ਦਿਨਾ ਬਹੁਤ ਅੱਛੇ ਔਰ ਬਹੁਤ ਇਹਨਾਂ ਨੇ ਜਿੰਨੀ ਪਿਛਲੀ ਇਲੈਕਸ਼ਨ ਵਿੱਚ ਮਿਹਨਤ ਕੀਤੀ ਕੋਈ ਗੱਲ ਨਹੀਂ ਇਦਾਂ ਦਾ ਕਿ ਜਿਹੜੀ ਹਾਲਾਤ ਇਦਾਂ ਹੁੰਦੇ ਬਿਕੋਜ਼ ਤਾਜ਼ਾ ਆਪਾਂ ਇਲੈਕਸ਼ਨ ਲੜ ਕੇ ਹਟੇ ਸੀਗੇ ਪਰ ਇਹਨਾਂ ਨੇ ਕੋ ਮਿਹਨਤ ਵਿੱਚ ਕੋ ਕਸਰ ਨਹੀਂ ਛੱਡੀ ਔਰ ਮੈਂ ਸਮਝਦਾ ਕਿ ਅੱਜ ਸਾਰੇ ਪੰਜਾਬ ਦੇ ਵਿੱਚ ਇਹਨਾਂ ਦੀ ਜ਼ਿੰਮੇਵਾਰੀ ਹੈ ਕਿ ਅੱਜ ਆਏ ਨੇ ਸਾਡੇ ਧੂਰੀ ਵਿੱਚ ਮੈਂ ਇਹਨਾਂ ਦਾ ਸਵਾਗਤ ਕਰਦਾ ਔਰ ਮੈਂ ਇਹਨਾਂ ਨੂੰ ਕਹੂੰਗਾ ਕਿ ਆਪਣੇ ਗੱਲ ਕਰਨ ਕੇ ਕੋ ਉਸ ਤੋਂ ਪਹਿਲਾਂ 2 ਮਿੰਟ ਹੈਨਰੀ ਜੀ